ਸਰਦਾਰ ਹਰਪਾਲ ਸਿੰਘ ਜੀ ਪੰਨੂ ਹੋਣਾਂ ਦੀ ਇੱਕ ਇੰਟਰਵਿਊ ਦੇ ਵਿੱਚ ਗੱਲ ਸੁਣੀ, ਦਿਲ ਨੂੰ ਲੱਗੀ। ਉਹਨਾਂ ਦੱਸਿਆ ਕਿ ਉਹਨਾਂ ਦੀ ਅਨਪੜ੍ਹ ਮਾਂ ਦੀਆਂ ਅਸੀਸਾਂ ਦੇ ਨਾਲ ਉਹ ਪ੍ਰੋਫੈਸਰ ਬਣ ਗਏ। ਮੇਰੇ ਮਨ ਦੇ ਵਿੱਚ ਮਾਤਾ ਜੀ ਦੇ ਬਾਰੇ ਪਿਆਰ, ਸਤਿਕਾਰ, ਸ਼ਰਧਾ ਦੇ ਨਾਲ ਨਾਲ ਇਹ ਖਿਆਲ ਵਿੱਚ ਆਇਆ, ਕੀ ਹੋਇਆ ਜੇ ਸਮੇਂ ਤੇ ਸਮਾਜ ਦੇ ਉਸ ਦੌਰ ਦੇ ਵਿੱਚ ਮਾਵਾਂ ਪੜ੍ਹ ਨਹੀਂ ਸਕੀਆਂ, ਪਰ ਅਸੀਸਾਂ ਤਾਂ ਕਦੇ ਅਨਪੜ੍ਹ ਨਹੀਂ ਹੁੰਦੀਆਂ। ਤੇ ਜਿਨ੍ਹਾਂ ਦੇ ਦਰੋਂ ਅਸੀਸਾਂ ਲੈ ਕੇ ਮਾਵਾਂ ਪੁੱਤਾਂ ਦੀਆਂ ਝੋਲੀ 'ਚ ਪਾਉਂਦੀਆਂ ਨੇ, ਉਹ ਐਸੇ ਸਤਿਗੁਰੂ ਨੇ, ਗੂੰਗੇ ਦੇ ਸਿਰ ਤੇ ਸੋਟੀ ਰੱਖ ਦੇਣ ਤਾਂ ਸੰਸਕ੍ਰਿਤ ਦੇ, ਗੀਤਾ ਦੇ ਬੋਧ ਅਰਥ ਵੀ ਕਰਵਾ ਲੈਂਦੇ ਨੇ। ਉਹ ਐਸੇ ਮਹਾਨ ਸਤਿਗੁਰੂ ਨੇ ਜਿਨ੍ਹਾਂ ਦੀਆਂ ਅਸੀਸਾਂ ਮਾਵਾਂ ਅਰਦਾਸਾਂ ਦੇ ਰਾਹੀਂ ਆਪਣੇ ਪੁੱਤਾਂ ਨੂੰ ਬਖਸ਼ਿਸ਼ ਕਰਦੀਆਂ ਨੇ। ਮਹਾਰਾਜ ਸਾਰੀਆਂ ਮਾਵਾਂ ਨੂੰ ਸਦਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ। ਮਾਵਾਂ ਸਿਰ ਤੇ ਨੇ, ਉਹਨਾਂ ਨੂੰ ਰੱਜ ਕੇ ਪਿਆਰ ਕਰੋ, ਸਤਿਕਾਰ ਦਿਓ, ਕਿਉਂਕਿ ਜਦੋਂ ਮੇਰੇ ਵਰਗੀ ਸਿਚੁਏਸ਼ਨ ਦੇ ਵਿੱਚ ਬੰਦਾ ਹੁੰਦਾ ਆ, ਉੱਥੇ ਮਾਂ ਸਿਰ ਤੇ ਨਾ ਹੋਵੇ, ਉਦੋਂ ਦੁਨੀਆ ਦਾ ਰੰਗ ਢੰਗ ਵੱਖਰੇ ਤਰ੍ਹਾਂ ਦੇ ਨਾਲ ਨਜ਼ਰ ਆਉਂਦਾ ਆ। ਬੰਦਾ ਸਿੱਧੀ ਪੰਜਾਬੀ ਚ ਆਖਾਂ ਤਾਂ ਜ਼ਿੰਦਗੀ ਦੇ ਵਿੱਚ ਧਰਤੀ ਪੁੱਠੀ ਹੋ ਜਾਂਦੀ ਹੈ। ਮੂਲ ਦੇ ਵਿੱਚੋਂ, ਵਿਚਾਰ ਦੇ ਵਿੱਚੋਂ ਬੰਦਾ ਥਿੜਕ ਜਾਂਦਾ ਆ। ਇਸ ਕਰਕੇ ਮਾਵਾਂ ਸਲਾਮਤ ਰਹਿਣ, ਮਾਵਾਂ ਨੂੰ ਰੱਜ ਕੇ ਸਤਿਕਾਰ ਦਿਓ, ਰੱਜਵਾਂ ਪਿਆਰ ਕਰੋ।